ਕਾਰ 30 ਸਾਲ ਦੇ ਲੰਮੇ ਸਮੇਂ ਦਾ ਇੰਤਜ਼ਾਰ ਅੱਜ ਖਤਮ ਹੋਇਆ ਅਤੇ ਸ਼ਾਹਪੁਰ ਕੰਡੀ ਨੂੰ ਬਿਹਾਰਾਜ ਪ੍ਰੋਜੈਕਟ ਦਾ ਕੰਮ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਅੱਜ ਉਸ ਦਾ ਉਦਘਾਟਨ ਕਰ ਦਿੱਤਾ ਗਿਆ ਦਾ ਦੱਸਿਆ ਕਿ 206 ਮੈਗਾਵਾਟ ਬਿਜਲੀ ਇਸ ਡੈਮ ਰਾਹੀਂ ਜਿਹੜੀ ਆ ਪੈਦਾ ਕੀਤੀ ਜਾਵੇਗੀ ਅਤੇ ਇਸ ਦੇ ਨਾਲ ਹੀ ਰਣਜੀਤ ਸਾਗਰ ਡੈਮ ਦੀ ਜਿਹੜੀ ਬਿਜਲੀ ਉਤਪਾਦਨ ਦੀ ਸਮਰੱਥਾ ਵੀ ਜਿਹੜੀ ਆ ਉੱਤੇ ਵਧੇਗੀ ਅਤੇ ਦੱਸਿਆ ਕਿ ਪਾਣੀ ਦੇ ਢੇਠਾ ਆਉਣ ਵਾਲੇ ਜਿਹੜੇ ਨੇ 22 ਗੇਟ ਜਿਹੜੇ ਨੇ ਉੱਥੇ ਬਣਾ ਕੇ ਦਿੱਤੇ ਗਏ ਨੇ ਅਤੇ ਇਹ ਵੱਡੀ ਅਪਡੇਟ ਜਿਹੜੀ ਆ ਅੱਜ ਕਾਫੀ ਲੰਮੇ ਸਮੇਂ ਦਾ ਇੰਤਜ਼ਾਰ ਜਿਹੜਾ ਸੀਗਾ ਉਹ ਚੱਲਦਾ ਆ ਰਿਹਾ ਸੀਗਾ ਕਿ ਜਿਹੜਾ ਬੈਰਾਜ ਪ੍ਰੋਜੈਕਟ ਦਾ ਕੰਮ ਜਿਹੜਾ ਆ ਉਹ ਕਦੋਂ ਖਤਮ ਹੋਵੇਗਾ ਤੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਵੱਲੋਂ ਜਿਹੜਾ ਉਸ ਦਾ ਉਦਘਾਟਨ ਕਰ ਦਿੱਤਾ ਗਿਆ ਤੇ ਇਹ ਇੰਤਜ਼ਾਰ ਦੀਆਂ ਘੜੀਆਂ ਜਿਹੜੀਆਂ ਨੇ ਹੁਣ ਖਤਮ ਹੋ ਚੁੱਕੀਆਂ ਨੇ ਹੋਰ ਕੀ ਕੁਝ ਗਿਆ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੁਸੀਂ ਬਣੇ ਰਹੋ ਪੰਜਾਬੀ ਇਕਰਚਨ ਦੇ ਨਾਲ ਤਰਮਿੰਦਰ ਠਾਕੁਰ ਦੀ ਰਿਪੋਰਟ ਪਠਾਨਕੋਟ ਧੰਨਵਾਦ ਪਠਾਨਕੋਟ ਤੇ ਆੜੇਦਵਾਲੇ ਦੇ ਸਾਰੇ ਇਲਾਕੇ ਤੋਂ মিডিਆ ਦੇ ਰਿਪਰੈਜ਼ੈਂਟੇਟਿਵ ਜਿੰਨੇ ਵੀ ਤੁਸੀਂ ਮੰਚਾਂ ਨੂੰ ਪ੍ਰਤੀਨਿਧਤਾ ਕਰਦੇ ਹੋ ਜਿੰਨਾਂ ਦੀ ਸੋਸ਼ਲ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਜਿੰਨੇ ਵੀ ਮੰਚ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਅੱਜ ਬਹੁਤ ਹੀ ਪਵਿੱਤਰ ਦਿਨ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਬਹੁਤ ਬਹੁਤ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਵੀ ਦਿਨੇ ਆ ਮਾਨਵਤਾ ਦਾ ਮਨੁੱਖਤਾ ਦਾ ਸਰਵਦਾ ਭਲਾ ਮੰਗਣ ਵਾਲੀ ਬਾਣੀ ਉਚਰਨ ਵਾਲੇ ਬਾਣੀ ਦੇ ਰਚੇਤਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਅੱਜ ਸ਼ਾਹਪੁਰ ਕੰਢੀ ਦੈਮ ਦਾ ਰਸਮੀ ਤੌਰ ਤੇ ਦੁਕਾਟਨ ਕੀਤਾ ਗਿਆ ਕਿਉਂਕਿ ਇਹ ਪ੍ਰੋਜੈਕਟ ਜਿਹੜਾ ਕਾਫੀ ਦਿਨ ਤੋਂ ਨਿਰਮਾਣधीन ਸੀਗਾ ਤੇ ਇਹ ਸ਼ਾਹਪੁਰ ਕੰਡਿਟੈਂਟ ਜਿਹੜਾ ਹੈ ਪੰਜਾਬ ਵਾਸਤੇ ਖਾਸ ਤੌਰ ਤੇ ਮਾਝੇ ਦੇ ਇਲਾਕੇ ਵਾਸਤੇ ਇੱਕ ਲਾਈਫਲਾਈਨ ਸਾਬਤ ਹੋਊਗਾ ਔਰ ਜਿੱਥੇ ਬਿਜਲੀ ਬਣੂਗੀ ਨਾਲ ਨਾਲ ਸਿੰਚਾਈ ਦੀਆਂ ਸਹੂਲਤਾਂ ਵੀ ਵਧਣਗੀਆਂ ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ ਤੇ ਕੱਲੇ ਬਿਜਲੀ ਨਾਲ ਘਰ ਨਹੀਂ ਰੌਸ਼ਨ ਹੋਣਗੇ ਨੌਕਰੀਆਂ ਮਿਲਣਗੀਆਂ ਤਾਂ ਉਹਨਾਂ ਦੇ ਸੁਪਨੇ ਵੀ ਰੌਸ਼ਨ ਹੋਣਗੇ ਇਸ ਡੈਮ ਦੀ ਜਿਹੜੀ ਕੁੱਲ ਲਾਗਤ ਹੈ 3394.49 ਕਰੋੜ ਹੈ ਜਿਦੇ ਚ 80% ਯੋਗਦਾਨ ਪੰਜਾਬ ਦਾ 2694.02 ਕਰੋੜ ਰੁਪਇਆ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਖਰਚਾ 20% ਯੋਗਦਾਨ ਜਿਹੜਾ ਉਹ ਕੇਂਦਰ ਦਾ 700 ਕਰੋੜ ਰੁਪਏ ਦੇ ਲਗਭਗ ਉਹਨਾਂ ਦਾ ਯੋਗਦਾਨ 3171 1 ਕਿੱਟ ਦੇ ਲਗਭਗ ਜ਼ਮੀਨ ਐਕਵਾਇਰ ਕੀਤੀ ਗਈ ਜਿਹਦੇ ਚ 1600 43.77 ਏਕੜ ਜ਼ਮੀਨ ਜਨਨ ਕਿ ਮੋਰ ਥੈਨ 50% ਪੰਜਾਬ ਨਾਲ ਸੰਬੰਧਿਤ ਤੇ 1527.95 ਜੰਮੂ ਕਸ਼ਮੀਰ ਨਾਲ ਸੰਬੰਧਿਤ ਜ਼ਮੀਨ ਹੈ ਜਿਹੜੀ ਰਿਕੁਆਇਰ ਇਸ ਪ੍ਰੋਜੈਕਟ ਵਾਸਤੇ ਕੀਤੀ ਗਈ 5000 ਹਕਟੇਅਰ ਜਨਨ ਕਿ ਲਗਭਗ 12500 ਏਕੜ ਰਕਬੇ ਲਈ ਸਿੰਚਾਈ ਦਾ ਪ੍ਰਬੰਧ ਇਸ ਡੈਮ ਦੇ ਚੱਲਣਾ ਹੋਊਗਾ 206 ਮੈਗਾਵਾਟ ਦੇ ਦੋ ਬਿਜਲੀ ਘਰ ਬਣਾਏ ਜਾ ਰਹੇ ਨੇ ਇਹਦਾ 75% ਕੰਮ ਮੁਕੰਮਲ ਹੋ ਗਿਆ ਤੇ ਮਾਰਚ 2026 ਤੱਕ ਇਹ ਸਾਰਾ ਕੰਪਲੀਟ ਹੋ ਜਾਊਗਾ ਤੇ ਬਿਜਲੀ ਦਾ ਉਤਪਾਦਨ ਜਿਹੜਾ ਹੈ ਬਿਜਲੀ ਦੀ ਪ੍ਰੋਡਕਸ਼ਨ ਜਿਹੜੀ ਹੈ ਸ਼ੁਰੂ ਹੋ ਜਾਊਗੀ ਤੇ ਸ਼ਾਹਪੁਰ ਕੰਡਿਟੈਂਟ ਦੇ ਨਿਰਮਾਣ ਤੋਂ ਪਹਿਲਾਂ ਰਣਜੀਤ ਸਾਗਰ ਪਾਵਰ ਹਾਊਸ ਤੁਸੀਂ ਜਾਣਦੇ ਹੋ ਸਵੇਰ ਤੇ ਸ਼ਾਮ ਦੇ ਪੀਕ ਲੋਡ ਦੌਰਾਨ 600 ਮੈਗਾਵਾਟ ਦੀ ਪੂਰੀ ਸਮਰੱਥਾ ਜਿਹੜੀ ਹੈ ਉਹ ਤੇ ਕੰਮ ਕਰਦੇ ਯੋਗ ਨਹੀਂ ਸੀਗਾ ਕਿਉਂਕਿ ਡਾਊਨਸਟ੍ਰੀਮ ਸਟੋਰੇਜ ਜਿਹੜਾ ਹੈ ਉਹ ਉਹਦੀ ਅਨਹੋਂਦ ਕਰਕੇ ਪਾਣੀ ਜਿਹੜਾ ਥੋੜਾ ਜਿਹਾ ਹਿੱਸਾ ਪਾਣੀ ਦਾ ਜਿਹੜਾ ਪਾਕਿਸਤਾਨ ਵੱਲ ਵਹਿ ਜਾਂਦਾ ਸੀਗਾ ਤੋਂ ਸ਼ਾਹਪੁਰ ਕੰਡੀ ਡੈਮ ਦੇ ਚਾਲੂ ਹੋਣ ਨਾਲ ਰਣਜੀਤ ਸਾਗਰ ਪਾਵਰ ਹਾਊਸ ਨੇ ਪੀਕ ਡਿਮਾਂਡ ਨੂੰ ਪੂਰਾ ਕਰਦੇ 600 ਮੈਗਾਵਾਟ ਦੀ ਜਿਹੜੀ ਪੂਰੀ ਸਮਰੱਥਾ ਹੈ ਆਪਣੀ ਉਹ ਤੇ ਬਿਜਲੀ ਪੈਦਾ ਸ਼ੁਰੂ ਕਰਨ ਕਰਤੀ ਬਿਜਲੀ ਪੈਦਾ ਕਰਨੀ ਸ਼ੁਰੂ ਕਰਤੀ ਹੈ। ਤੋਂ ਇਹ ਡੈਮ ਜਿਹੜਾ ਪਾਵਰ ਹਾਊਸਾਂ ਤੋਂ 206 ਮੈਗਾਵਾਟ ਦੀ ਬਾਦੂ ਬਿਜਲੀ ਜਿਹੜੀ ਆ ਮਾਰਚ 2026 ਤੱਕ ਉਹ ਪੂਰਾ ਹੋ ਜਾਊਗਾ ਪ੍ਰੋਜੈਕਟ ਬਾਦੂ ਬਿਜਲੀ ਪੈਦਾ ਕਰਨ ਦਾ। ਤਿੰਨ ਨਵੀਆਂ ਨਹਿਰਾਂ ਦਾ ਨਿਰਮਾਣ ਵੀ ਅੰਤਿਮ ਪੜਾਅ ਤੇ ਇਸ ਡੈਮ ਦੇ ਕਾਰਨ ਜਿਹੜੀਆਂ ਨਹਿਰਾਂ ਬਣਣੀਆਂ ਤੇ ਝੀਲ ਵੀ ਇਸ डैम ਨਾਲ ਸੰਬੰਧਿਤ ਇੱਕ ਬਣਾਈ ਗਿਆ ਆਉਣ ਵਾਲੇ ਦਿਨਾਂ 'ਚ ਚਮਰੋੜ ਨੂੰ ਇਹ ਇਸ ਝੀਲ ਨੂੰ ਇੱਕ ਟੂਰਿਸਟ ਹੱਬ ਵੱਲੋਂ ਵਜੋਂ ਅਸੀਂ ਵਿਕਸਤ ਕਰ ਰਹੇ ਹਾਂ ਬਹੁਤ ਸਾਰੀਆਂ ਮੀਟਿੰਗਾਂ ਇਹ ਇਸ ਬੰਦ ਚ ਹੋ ਗਈਆਂ ਕਈ ਵਾਰੀ ਮੈਂ ਆਇਆ ਵੀ ਹਾਂ ਇੱਥੇ ਤੇ ਚਮਰੋੜ ਝੀਲ ਜਿਹੜੀ ਹੈ ਉਹ ਰਣਜੀਤ ਸਾਗਰ ਸ਼ਾਹਪੁਰ ਕੰਡੀ ਤੋਂ ਇਹ ਇਲਾਕਾ ਜਿਹੜਾ ਕਿਉਂਕਿ ਇੱਥੇ ਖੇਤੀ ਦਾ ਜ਼ਿਆਦਾ ਨਈ ਸਕੋਪ ਹੈਗਾ ਤਾਂ ਟੂਰਿਜ਼ਮ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਇੱਥੇ ਡਿਵੈਲਪ ਕੀਤਾ ਜਾ ਸਕਦਾ ਕਿਉਂਕਿ 에어ਪੋਰਟ ਵੀ ਨੇੜੇ ਆ ਇਧਰੋਂ ਲਹੌਜੀ ਧਰਮਸ਼ਾਲਾ ਉਹ ਵੀ ਨੇੜੇ ਨੇ ਤੇ ਧਾਰਮਿਕ ਟੂਰਿਜ਼ਮ ਲਈ ਬਹੁਤ ਸਾਰੇ ਲੋਕ ਇੱਥੋਂ ਦੀ ਜਾਂਦੇ ਨੇ ਸੋ ਇਸ ਪ੍ਰੋਜੈਕਟ ਦਾ ਜਿੱਥੇ ਕਿਸਾਨਾਂ ਨੂੰ ਨਵੀਆਂ ਨਹਿਰਾਂ ਬਣਨ ਨਾਲ ਸਿੰਚਾਈ ਦਾ ਬਿਜਲੀ ਦਾ ਤੇ ਇਨਫਰਾਸਟ੍ਰਕਚਰ ਦੇ ਬਣਨਾ ਰੋਜ਼ਗਾਰ ਦੇ ਨਾਲ ਨਾਲ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਸਾਡੇ ਕੋਲ ਇੱਕ ਹੋਰ ਟੂਰਿਸਟ ਪਲੇਸ ਜਿਹੜੀ ਹੈ ਉਹ ਡਿਵੈਲਪ ਹੋ ਰਹੀ ਹੈ ਤੇ ਪੰਜਾਬ ਸਰਕਾਰ ਵੱਲੋਂ ਪਹਿਲੇ ਦਿਨੋਂ ਜਦੋਂ ਦਾ ਕਾਰਜਪਾਰ ਸੰਭਾਲਿਆ ਕੋਈ ਨਾ ਕੋਈ ਪ੍ਰੋਜੈਕਟ ਕੋਈ ਨਾ ਕੋਈ ਲੋਕਪੱਖੀ ਫੈਸਲੇ ਕੋਈ ਨਾ ਕੋਈ ਨਵੀਆਂ ਜਿਹੜੀਆਂ ਯੋਜਨਾਵਾਂ ਨੇ ਉਹ ਸ਼ੁਰੂ ਕੀਤੀਆਂ ਜਾ ਰਹੀਆਂ ਚਾਹੇ ਉਹ ਕਰਾਂ ਦੀ ਬਿਜਲੀ ਫ੍ਰੀ ਦੇਣ ਦਾ 300 ਯੂਨਟ ਪਰ ਮੰਥ ਚਾਹੇ ਉਹ ਖੇਤਾਂ ਵਾਲੀ ਬਿਜਲੀ 12-12 ਘੰਟੇ ਵੀ ਦਿੱਤੀ ਹੈ 14-14 ਘੰਟੇ ਵੀ ਔਰ ਦਿਨੇ ਮਲ 12 ਘੰਟੇ ਦਿਨੇ ਆਏ 6 ਤੋਂ 6 ਜਿਹੜੀ ਰੈਗੂਲਰ ਸੇਵਾ ਪਹਿਲਾਂ ਜਿਹੜੀ 8 ਘੰਟੇ ਦਾ ਹੁੰਦਾ ਸੀ ਇੱਕ ਲੂਪ ਤੇ ਉਹ 8 ਘੰਟਿਆਂ ਦੇ ਵਿੱਚ ਵੀ 2-2 ਘੰਟਿਆਂ ਦੇ ਕਟ ਆ ਜਾਂਦੇ ਸੀ ਵਿੱਚ ਰੁਕਾਵਟ ਪਾ ਕੇ ਸੀ ਉਹ ਲਗਾਤਾਰ 12-12 ਘੰਟੇ 10-10 ਘੰਟੇ ਦਿਨੇ ਜਿਹੜੀ ਬਿਜਲੀ ਮਿਲ ਰਹੀ ਹੈ ਕਸਾਨ ਇਸ ਮਾਮਲੇ ਚ ਬਹੁਤ ਖੁਸ਼ ਨੇ ਫਿਰ ਇਸੇ ਤਰ੍ਹਾਂ ਹੀ ਸੜਕ ਸੁਰੱਖਿਆ ਫੋਰਸ ਬਣਾਈ 48% ਮੌਤਾਂ ਸੜਕ ਤੇ ਜਿਹੜੇ ਤੜਫ ਤੜਫ ਕੇ ਮਰ ਜਾਂਦੇ ਸੀ ਐਕਸੀਡੈਂਟਾਂ ਚ 48% ਮੌਤਾਂ ਦੀ ਗਿਣਤੀ ਘੱਟ ਹੋਈ ਹੈ ਹੁਣ ਦੂਸਰੇ ਸੂਬੇ ਵੀ ਜਿਹੜੇ ਨੇ ਉਹ ਸਾਡੇ ਤੋਂ ਉਹ ਟਿਪਸ ਮੰਗ ਰਹੇ ਨੇ ਜਾਂ ਟ੍ਰੇਨਿੰਗ ਦਾ ਜਿਹੜਾ ਕ੍ਰਾਈਟੇਰੀਆ ਮੰਗ ਰਹੇ ਨੇ ਕਿ ਕਿਸ ਤਰ੍ਹਾਂ ਟ੍ਰੇਨਿੰਗ ਕਰਾਈ ਹੈ ਅਸੀਂ ਵੀ ਆਪਣੇ ਸੂਬੇ ਦੇ ਵਿੱਚ ਸੜਕ ਸੁਰੱਖਿਆ ਫੋਰਸਾਂ ਜਿਹੜੀਆਂ ਸ਼ੁਰੂ ਕਰਨ ਲੱਗਿਆ ਕੇਂਦਰ ਸਰਕਾਰ ਵੱਲੋਂ ਇਹ ਮੰਤਰੀ ਮੰਤਰੀ ਨੇ ਤਾਂ ਗੱਡ ਕਰੀ ਜੀ ਬਲੋਂ ਇਹ ਡਾਇਰੈਕਸ਼ਨਾਂ ਵੀ ਦੂਜੇ ਸਟੇਟਸ ਨੂੰ ਦਿੱਤੀਆਂ ਗਈਆਂ ਕਿ ਪੰਜਾਬ ਤੋਂ ਤੁਸੀਂ ਇਹ ਪ੍ਰੋਜੈਕਟ ਬਾਰੇ ਸਾਰੀ ਜਾਣਕਾਰੀ ਲੈ ਸਕਦੇ ਹੋ ਦੇਵਾਂਗੇ ਜਾਣਕਾਰੀ ਅਸੀਂ 56856 ਨੌਕਰੀਆਂ ਦੇ ਚੁੱਕੇ ਆ ਹਰ ਇੱਕ ਮਹਿਕਮੇ ਚ ਬਿਨਾਂ ਕਿਸੇ ਕੈਸ਼ ਤੋਂ ਬਿਨਾਂ ਕਿਸੇ ਫਰਮਾਇਸ਼ ਤੋਂ ਚਾਹੇ ਉਹ ਪਟਵਾਰੀ ਚਾਹੇ ਡੀਐਸਪੀ ਚਾਹੇ ਐਸਡੀਓ ਚਾਹੇ ਬਿਜਲੀ ਬੋਰਡ ਦੇ ਹਰ ਇੱਕ ਮੈਡੀਕਲ ਲਾਈਨ ਦੇ ਵਿੱਚ ਵਾਟਰ ਐਂਡ ਸੈਨੀਟੇਸ਼ਨ ਸਾਰੇ ਡਿਪਾਰਟਮੈਂਟਾਂ ਦੇ ਫਿਰ ਇਸ ਤੋਂ ਬਾਅਦ ਫੈਸਲੇ ਕਰਦੇ ਕਰਦੇ ਪੰਜਾਬ ਸਰਕਾਰ ਵੱਲੋਂ ਜਿਹੜਾ 10 ਲੱਖ ਰੁਪਏ ਦਾ ਜੀਵਨ ਬੀਮਾ ਯੋਜਨਾ ਆਉਣ ਵਾਲੇ ਦਿਨਾਂ ਸ਼ੁਰੂ ਹੋ ਜਾਣੀ ਹੈ ਹਰ ਪਰਿਵਾਰ ਦੀ ਤੇ ਨਾਲ ਨਾਲ ਪ੍ਰਿਸ਼ਟਾਚਾਰ ਬਰੁੱਧ ਜ਼ੀਰੋ ਟੋਲਰੈਂਸ ਹੈ ਪਹਿਲਾਂ ਤਹਿਸੀਲਾਂ ਨੂੰ ਅਸੀਂ ਆਨਲਾਈਨ ਉਹਨਾਂ ਦੇ ਜ਼ਿਆਦਾਤਰ ਕੰਮ ਆਨਲਾਈਨ ਕਰਦੇ ਆ ਜਿੱਦੇ ਵਿੱਚ ਰਿਸਟਰੀ ਫਰਦ ਇੰਤਕਾਲ ਜਾਂ ਕੋਈ ਕਾਗਜ਼ ਪੱਤਰ ਕਢਾਉਣਾ ਹੈ ਜਾਂ ਕੋਈ ਜਨਮ ਸਰਟੀਫਿਕੇਟ ਕੋਈ ਜਾਤੀ ਪ੍ਰਮਾਣ ਪੱਤਰ ਜਾਂ ਕੋਈ ਕੋਈ ਵੀ ਆਨਲਾਈਨ ਨੇ ਜ਼ਿਆਦਾਤਰ ਰਜਿਸਟਰੀਆਂ ਜਿਹੜੀਆਂ ਨੇ ਉਹਦੇ ਵਾਸਤੇ ਫੋਟੋ ਖਿਚਵਾਉਣ ਵਾਸਤੇ ਆਉਣਾ ਪੈਂਦਾ ਉਹ ਵੀ ਤੁਸੀਂ ਅਪਾਇੰਟਮੈਂਟ ਲੈ ਕੇ ਆ ਸਕਦੇ ਹੋ ਕਿ ਸਾਡਾ ਟਾਈਮ ਕਿੰਨੇ ਵਜੇ ਦਾ ਤੁਹਾਨੂੰ ਤੁਹਾਡੇ ਫੋਨ ਤੇ ਮੈਸੇਜ ਆਉਂਦਾ ਕਿ ਤੁਸੀਂ ਸਵਾ ਦੋ ਤੋਂ 2:30 ਦੇ ਵਿੱਚ ਪਹੁੰਚ ਆ ਜਾਓ 15 ਮਿੰਟ ਤੁਹਾਡੇ ਨੇ ਤੇ ਉਹ 15 ਮਿੰਟ ਤੁਸੀਂ ਜਾ ਕੇ ਤੁਸੀਂ ਉੱਥੇ ਕੰਮ ਕਰਾ ਕੇ ਵਾਪਸ ਆ ਸਕਦੇ ਹੋ ਸਾਰਾ ਦਿਨ ਕਚੇਰੀਆਂ 'ਚ ਬੈਠ ਕੇ ਉੱਥੇ ਆਪਣਾ ਦਿਨ ਖਰਾਬ ਕਰਨਾ ਜਾਂ ਖੱਜਲ ਖੁਆਰੀਆਂ ਤੋਂ ਬਚਾਏ ਰੀਸੈਂਟਲੀ ਆਰਟੀਓ ਆਫਿਸ ਬੰਦ ਕੀਤਾ ਲੁਧਿਆਣੇ ਦਾ ਫੈਸਲੇਸ ਕਰਤਾ ਸਾਰਾ 56 ਜਿਹੜੀਆਂ ਉੱਥੇ ਫੈਸਿਲਿਟੀਆਂ ਸੀ ਲਾਇਸੈਂਸ ਬਣਾਉਣ ਤੋਂ ਲੈ ਕੇ ਲਰਨਿੰਗ ਲਾਇਸੈਂਸ ਦਾ ਫੋਨ ਤੇ ਹੀ ਟੈਸਟ ਦੇ ਸਕਦੇ ਹਾਂ ਤੇ ਸਿਰਫ ਫਿਜ਼ੀਕਲ ਫਿਟਨੈਸ ਵਾਸਤੇ ਜਾਣਾ ਪਊਗਾ ਜਾਂ ਇੱਕ ਦੋ ਹੋਰ ਚੀਜ਼ਾਂ ਨੇ ਜਿਹਦੇ ਵਾਸਤੇ ਜਾਣਾ ਪਊਗਾ ਆਦਰਵਾਇਸ ਤੁਸੀਂ ਆਰਸੀ ਦੀ ਵੈਰੀਫਿਕੇਸ਼ਨ ਹੈ ਜਾਂ ਕੋਈ ਲਾਇਸੈਂਸ ਦੀ ਕੋਈ ਕੁਈ ਤਹਵਾਂ ਤਾਂ ਸਾਰੀਆਂ ਜਿਹੜੀਆਂ 10 76 ਜਿਹੜਾ ਨੰਬਰ ਹੈ ਉੱਥੇ ਤੁਸੀਂ ਡਾਇਲ ਕਰਕੇ ਤੇ ਉਹ ਘਰੇ ਵੀ ਆਉਂਦੇ ਸਰਕਾਰ ਦੇ ਮੁਲਾਜ਼ਮ ਜਿਹੜੇ ਨੇ ਉਹ ਘਰੇ ਵੀ ਆਉਂਦੇ ਐ ਤੇ ਤੁਹਾਡੇ ਤੋਂ ਘਰੋਂ ਤੋਂ ਡਾਕੂਮੈਂਟ ਲੈ ਜਾਂਦੇ ਸੁਹਾਰਕ ਕਿਸਮ ਦਾ ਹਰ ਵਰਗ ਦਾ ਖੈਰ ਰੱਖਦੇ ਹੋਏ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਪਰ ਵੱਡਾ ਮੰਡੇਟ ਜਿਹੜਾ ਦਿੱਤਾ ਹੈ ਉਹ ਉਸੇ ਦਾ ਸਦਕਾ ਹੈ ਕਿ ਅਸੀਂ ਬਿਨਾਂ ਕਿਸੇ ਰੋਕ ਟੋਕ ਦੇ ਜਾਂ ਬਿਨਾਂ ਕਿਸੇ ਦਬਾਅ ਦੇ ਸੀ ਫੈਸਲੇ ਲੈ ਰਹੇ ਤੇ ਅੱਜ ਮੈਂ ਬਹੁਤ-ਬਹੁਤ ਵਧਾਈ ਦਿੰਦਾ ਹਾਂ ਸ਼ਾਫਰ ਕੰਡੀ ਡੈਮ ਦੇ ਰਸਮੀ ਉਦਘਾਟਨ ਦੀ ਤੇ ਨਾਲ-ਨਾਲ ਗੁਰੂ ਸਾਹਿਬ ਦੇ ਗੁਰਪੁਰਪ ਦੀ ਬਹੁਤ-ਬਹੁਤ ਵਧਾਈ ਦਿਨ ਜੀ ਤੁਹਾਡਾ ਕੋਈ ਸਵਾਲ ਇਸ ਸੰਬੰਧ ਚ ਹੋਵੇ ਤਾਂ ਪਲੀਜ਼ ਆਮ ਆਪਾਂ ਤੁਹਾਨੂੰ ਸਰਕਾਰ ਨੇ ਆਤੀ ਹੀ ਰੰਜੀਤ ਸਾਗਰ ਡੈਮ ਤੇ ਟੂਰਿਜ਼ਮ ਦਾ ਪ੍ਰੋਜੈਕਟ ਸ਼ੁਰੂ ਕੀਤਾ ਆ ਆਪਣੇ ਜੀ ਜਨਾਬਾਈ ਨੇ ਵੀ ਉੱਤੇ ਆਰਗੇਨਾਈਜ਼ ਕੀਤਾ देखो देखो हमने इन्वेस्ट पंजाब में बेंगलोर चेन्नई पूना दिल्ली गुड़गांव और पंजाब में जहां पे भी हमने इंडस्ट्रियल मीटिंग कीज है वहां पे चमरोड लेक का और इस एरिए का टूरिज्म का हमने पूरा रोड मैप बना के दिया बहुत सी कंपनी इंटरेस्टेड हैं तो उसके लिए वो टाइम ले रही हैं तो ताज ग्रुप इंटरेस्टेड है महिंद्रा एंड महिंद्रा उनके क्लब है महिंद्रा क्लब वो इंटरेस्टेड हैं और कुछ टूरिज्म कंपनियां हैं या होटल हैं या रिजॉर्ट हैं वो इंटरेस्टेड हैं और जो मोटरबोट चलती हैं वो ऑलरेडी काफी ज्यादा मुनाफे में इस बार गई हैं जो उनका लीज पे देते हैं एक साल के लिए तो बहुत ही क्योंकि शायद ही किसी को ये पता हो कि पंजाब के पास अपना समंदर भी है हम सब जगह जाके ये बोलते भी कि 400 फीट गहराई और इतना ग्रीन वाटर जिसको मिनी गोवा कहा जाता है तो पंजाब का ये पार्ट जो है वो अभी अनडिस्कलोज है तो उसके लिए जितना भी एफर्ट्स हमारी तरफ से चल रहे हैं टेंडर आ रहे हैं अभी आने वाले दिनों में आपको बड़ी क्योंकि थोड़ा कागजी कार्रवाई उसमें टाइम लग जाता लेकिन बहुत सी कंपनियां इसको देख गई हैं उन्होंने नक्शा भी देख लिया है उन्होंने अपनी अपनी जगह भी सिलेक्ट कर है और हमारी तरफ से परमिशन देने में जो उनको हमने सिंगल विंडो सिंगल पेन रखा है एक ही विंडो एक ही पेन से उनको इजाजत दे दी जाएगी क्योंकि टूरिज्म बहुत बड़ी इंडस्ट्री बन सकती है इस इलाके के लिए पठानकोट के लिए जा इस पूरा पोवा इलाका या जितना भी शाहपुर कंडी का इलाका है तो इससे ज़्यादा ग्रीनरी और इससे ज्यादा ग्रीन वाटर जो है वो कहीं मिलता नहीं है तो इस इस चीज को हम हमने अपनी प्रायोरिटी लिस्ट में रखा हुआ है ਕੌਣ ਦਾ ਕੀ ਯਾ ਮਤਲਬ ਕੋਟ ਕੋਟ ਚ ਨਾਮ ਨੇ 19 ਤਰੀਕ ਨੂੰ ਉਹਨਾਂ ਦੀ ਸੁਣਵਾਈ ਦੀ ਤਾਰੀਖ ਹੈ ਜਿਹੜੀ ਮਿਲੀ ਹੈ ਤੇ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਕਿਸੇ ਨੂੰ ਵੀ ਕਿਸੇ ਦਾ ਚੁੱਲ੍ਹਾ ਸੀ ਬੁਝਣ ਨਹੀਂ ਦੇਣਾ ਕੋਈ ਇਹ ਨਹੀਂ ਹੈਗਾ ਕਿ ਕਿਸੇ ਨਾਲ ਕੋਈ ਤੱਕਾ ਹੋ ਜੂਗਾ ਜਾਂ ਕੋਈ ਅਸੀਂ ਕਬਜ਼ੇ ਕਰਾਂਗੇ ਜੋ ਵੀ ਜਿਹਦਾ ਹੱਕ ਬਣਦਾ ਉਹ ਉਹਨੂੰ ਮਿਲੂਗਾ कब तक शुरू हो जाएगी कौन तो सी भी भी अभी उसकी जो फॉर्म भराए जा रहे हैं तो जैसी मेरे ख्याल में ज्यादा नहीं टाइम लगना चाहिए अगले महीने शुरू हो जाएगी और उसमें यह भी नहीं है अगर किसी ने कागज नहीं भी भरा फॉर्म नहीं भी भरा उस समय रह गया तो ये नहीं है कि वो उसमें से रह जाएगा आधार कार्ड वोटर कार्ड कोई भी आईडी आईडी आप ले जाओगे तो आप इलाज करा के वापस आ जाओ घर पे सारा खर्चा जो है उसका वो पंजाब सरकार दस दस लाख रुपए देखिए तीन एयरपोर्ट हैं पंजाब के जिनको हम ज्यादा से ज्यादा ऑपरेट करना चाहते हैं ज़्यादा से ज्यादा सर्विस यहाँ पे मिले अमृतसर साहब और मोहाली पठानकोट जो आदमपुर का एयरपोर्ट है वहाँ से काफ़ी फ्लाइट्स हैं अभी हजूर साहब के लिए भी फ्लाइट जाती है और पठानकोट क्योंकि तीन स्टेटों की लगभग ये हद है तो धर्मशाला क्रिकेट स्टेडियम है मैच भी होते हैं तो पठानकोट एक बहुत मेजर जो है वो एयरपोर्ट है तो इस पर हम क्योंकि अभी एयर इंडिया जो है वो प्राइवेट हो गया विस्तारा या टाटा ग्रुप ने उसको खरीदा है तो हम उनसे बातचीत में हैं कि पंजाब में और कितनी जो डोमेस्टिक फ्लाइट्स हैं वो पठानकोट से देश के सारे ए, स्टेट्स में या जैसे जयपुर के लिए चली है अभी एक फ्लाइट चंडीगढ़ से और बेंगलोर के लिए काफ़ी फ्लाइट्स हैं मोहाली से हैं तो हम कोशिश करेंगे उनसे बातचीत करके कोई प्राइवेट सेक्टर है वो कि वो आए और जब जैसे ही एक को एक काम जब हो गया तो दूसरे तीसरे फिर उनके देख देख उसमें अपने आप आ जाते हैं तो इस एरिया को डेवलप करने का हमारा प्रायोरिटी लिस्ट है मैं हम लोग जी।, जी देखो सेंटर सरकार भी अस गलबात इस मामले कर दिया हालांकि ਪ੍ਰਧਾਨ ਮੰਤਰੀ ਸਾਹਿਬ ਇਸ ਰੀਚ ਵੀ ਆਈ ਸੀ ਉਸ ਦਿਨ 1600 ਕਰੋੜ ਦਾ ਪੈਕੇਜ ਦੇ ਕੇ ਗਏ ਸੀ ਉਹ ਕਹਿੰਦੇ ਸੀ ਟੋਕਨ ਮੰਨੀ ਹੈ ਬਾਕੀ ਹੋਰ ਵੀ ਦੇਵਾਂਗੇ ਹਜੇ ਟੋਕਨ ਵੀ ਨਹੀਂ ਆਇਆ ਜੀ ਸੋ ਬਾਕੀ ਤਾਂ ਬਾਅਦ ਦੀਆਂ ਗੱਲਾਂ ਨੇ ਸੋ ਜਿੰਨੇ ਵੀ ਇਹ ਬਹੁਤ ਸਾਰੇ ਪੁਲ ਨੇ ਇੱਦਾਂ ਦੇ ਸਤਲੁਜ ਤੇ ਵੀ ਨੇ ਕਈ ਪੁਲ ਬਿਆਸ ਤੇ ਵੀ ਨੇ ਕਿ ਜਿਹੜੇ ਜਿੱਤੇਸ ਬੱਚਿਆਂ ਨੂੰ ਸਕੂਲ ਜਾਣ ਚ ਵੀ ਦਿੱਕਤ ਆਉਂਦੀ ਹੈ ਜਾਂ ਲੋਕਾਂ ਨੂੰ ਮੈਡੀਕਲ ਸਰਵਿਸਿਜ਼ ਜਿਹੜੀਆਂ ਲੈਣੀਆਂ ਉਹ ਵਿੰਗ ਵਾਲੇ ਬਲੇਮੇ ਪਾ ਕੇ ਆਉਣਾ ਪੈਂਦਾ ਕਈ ਤਾਂ ਦੀ ਸੋ ਇਹ ਸਾਡੇ ਕੋਲੇ ਜਿੰਨੇ ਵੀ ਪ੍ਰੋਜੈਕਟ ਨੇ ਕੁਝ ਸੈਂਟਰ ਨਾਲ ਲੇਟਣ ਨੇ ਉਹਦਾ ਚ ਸੈਂਟਰ ਦਾ ਉਹਨਾਂ ਦਾ ਉਹਨਾਂ ਦੇ ਵਿੱਚ ਹਿੱਸਾ ਹੈ ਤੇ ਕੋਈ ਵੀ ਇਦਾਂ ਦਾ ਨਹੀਂ ਹੋਊਗਾ ਕਿ ਸੈਂਟਰ ਨੇ ਹਿੱਸਾ ਦੇਤਾ ਤੇ ਸਾਡਾ ਹਿੱਸਾ ਨਹੀਂ ਪਿਆ ਤਾਂ ਕਰਕੇ ਉਹ ਕਲੈਪਸ ਹੋ ਗਈ ਮਨੀ ਸੋ ਅਸੀਂ ਆਪਣੇ ਵੱਲੋਂ ਪਹਿਲਾਂ ਇਸ ਪ੍ਰੋਜੈਕਟ ਦੇ ਵਿੱਚ ਵੀ 80% ਸਾਡਾ ਪੈਸਾ ਲੱਗਿਆ ਹੈ ਤੇ ਕੱਲ ਨੂੰ ਆਉਣਗੇ ਵੀ ਡੈਮ ਸਾਡਾ ਜੀ ਇਸ ਤਰ੍ਹਾਂ BBMB ਦਾ ਸੀ ਜੀ BBMB ਵਿੱਚ 60% ਪੰਜਾਬ ਦਾ ਹਿੱਸਾ ਹੈ ਹੁਣ ਉਹ ਨੋਟੀਫਿਕੇਸ਼ਨ ਜਾਰੀ ਕਰ ਰਹੇ ਨੇ ਅਸੀਂ ਇਹ ਚ ਹਰਿਆਣਾ ਦਾ ਵੀ ਅਸੀਂ ਇਹ ਚ ਹਿਮਾਚਲ ਦਾ ਵੀ ਮੈਂਬਰ ਅਸੀਂ ਰਾਜਸਥਾਨ ਦਾ ਜਿਹੜੇ ਰਿਪੇਰੀਅਨ ਦੇ ਵਿੱਚ ਹੈ ਹੀ ਨਹੀਂ ਤੁਸੀਂ ਉਹਨਾਂ ਨੂੰ ਕਿਵੇਂ ਪਾ ਸਕਦੇ ਹੋ ਜਦੋਂ ਹੜ੍ਹ ਆਏ ਸੀ ਅਸੀਂ ਹਰਿਆਣਾ ਤੇ ਰਾਜਸਥਾਨ ਨੂੰ ਪੁੱਛਿਆ ਪਾਣੀ ਚਾਹੀਦਾ ਉਹਨਾਂ ਨੇ ਲਿਖ ਕੇ ਦਿੱਤਾ ਹੁਣ ਸਾਨੂੰ ਪਾਣੀ ਨਹੀਂ ਚਾਹੀਦਾ ਤੇ ਜਦੋਂ ਸਾਨੂੰ ਪਾਣੀ ਚਾਹੀਦਾ ਹੁੰਦਾ ਝੋਨੇ ਵਾਸਤੇ ਜਾਂ ਫਸਲਾਂ ਵਾਸਤੇ ਉਦੋਂ ਕਹਿੰਦੇ ਨੇ ਸਾਨੂੰ ਪਾਣੀ ਦੇ ਦਿਓ ਉਦੋਂ ਉਦੋਂ ਉਹ ਹਾਈ ਕੋਰਟ ਸੁਪਰੀਮ ਕੋਰਟ ਤੱਕ ਚਲੇ ਜਾਂਦੇ ਨੇ ਜੀ ਸੋ ਡੁੱਬਣ ਵਾਸਤੇ ਰੱਖੇ ਹੋਇਆ ਸੀ ਫਿਰ ਇਸ ਤਰੀਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਕੀਤਾ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ